ਅੱਗ ਲੱਗੀ ਹੈ, ਕੀ ਵਜ੍ਹਾ ਰਹੀ ਅੱਗ ਲੱਗਣ ਦੀ, ਕਿੰਨਾ ਨੁਕਸਾਨ ਹੋਇਆ?
ਸਰ ਦੇਖੋ ਜੀ, ਜੇ ਸਾਨੂੰ ਸਵੇਰੇ ਸੱਤ ਤੜਕਸਾਰ ਨਾਲ ਇੱਥੋਂ ਲੋਕਲ ਰੈਜ਼ੀਡੈਂਸ ਤੋਂ ਸਾਨੂੰ ਪਤਾ ਲੱਗਾ, ਸਾਡੇ ਇੱਥੇ ਚੌਂਕੀਦਾਰ ਸੀ, ਉਹਨਾਂ ਫੋਨ ਕੀਤਾ। ਅਸੀਂ ਇਮੀਡੀਏਟਲੀ ਆਪਣੇ ਫਾਇਰ ਸਟਾਫ ਨੂੰ ਉੱਥੇ ਰਿਪੋਰਟ ਕੀਤਾ। ਤੁਹਾਡੇ ਸਾਹਮਣੇ ਸਾਰੀਆਂ ਗੱਡੀਆਂ ਆ ਗਈਆਂ, ਕੰਟਰੋਲ ਕੀਤਾ। ਅੱਗ ਲੱਗਣ ਦਾ ਕਾਰਨ ਜੋ ਸਾਨੂੰ ਲੱਗਦਾ, ਸ਼ਾਇਦ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਤਾਰਾਂ ਦਾ ਕਾਫੀ ਜੰਜਾਲ, ਸ਼ਾਰਟ ਸਰਕਟ ਦਾ ਅੰਦੇਸ਼ਾ ਜੀ। ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ, ਕਿਉਂਕਿ ਸਾਡੇ ਸਟੋਰ ਰੂਮ ਸੀ, ਸਾਡਾ ਕਾਫੀ ਪੁਰਾਣਾ ਰਿਕਾਰਡ ਵਗੈਰਾ ਇਹਦਾ ਸਾਡਾ ਪਿਆ ਸੀ, ਲੱਕੜ ਵਗੈਰਾ ਪਈ ਸੀ ਪੁਰਾਣੀ, ਉਹਦੇ ਕਰਕੇ ਇਹਦਾ ਨਾਲ ਦਾ ਅੱਗ ਬਹੁਤ ਜ਼ਿਆਦਾ ਮੱਚੀ।
ਸਰ, ਨਗਰ ਨਿਗਮ ਹਮੇਸ਼ਾ ਨਕਸ਼ੇ ਪਾਸ ਕਰਨ ਲੱਗੇ ਦੇਖਦਾ ਕਿ ਫਾਇਰ ਸਿਸਟਮ ਇੱਥੇ ਲੱਗਿਆ ਜਾਂ ਨਹੀਂ ਲੱਗਿਆ। ਨਗਰ ਨਿਗਮ ਦੇ ਵਿੱਚ ਆਪਣੇ ਦੇ ਵਿੱਚ ਫਾਇਰ ਸਿਸਟਮ ਨਹੀਂ ਲੱਗੇਗਾ, ਕੀ ਕਰਨਾ?
ਇਹਦੇ ਬਾਰੇ ਸਰ ਆਪਣਾ ਕੰਸਰਨ ਆਪਣਾ ਇਹਦਾ ਕੇਅਰ ਟੇਕਰ ਦੱਸ ਸਕਦਾ ਜੀ।
ਮੇਰਾ ਦਿਨੇਸ਼ ਕੁਮਾਰ ਡਰਾਈਵਰ।
ਹਾਂਜੀ ਸਰ, ਕੀ ਹੋਇਆ ਸੀ ਭਾਈ?
ਸਾਨੂੰ ਕਾਲ ਆਈ ਸੀ ਕਾਰਪੋਰੇਸ਼ਨ ਤੇ ਇੱਥੋਂ ਕਿ ਜਲਦੀ ਜਲਦੀ ਆਓ, ਅੱਗ ਲੱਗੀ ਆ। ਅਸੀਂ ਗੱਡੀਆਂ ਰਵਾਨਾ ਕੀਤੀ, ਪਹਿਲਾਂ ਸਬ ਸਟੇਸ਼ਨ, ਫਿਰ ਹੈੱਡਕੁਆਟਰ ਤੇ ਫਿਰ ਅ, ਦੂ- ਤੀਸਰੀ ਗੱਡੀ ਫਿਰ ਅ, ਦੀ ਸਬ ਸਟੇਸ਼ਨ ਦੀ ਰਵਾਨਾ ਕੀਤੀ ਹੈ। ਇੱਥੇ ਅੱਗ ਹੀ ਅੱਗ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਦੇਖ ਰਹੇ ਆ ਹੁਣ, ਬਾਕੀ ਉਹਨਾਂ ਨੂੰ ਪਤਾ।
ਕਿਹੜੇ ਕਮਰੇ 'ਚ ਲੱਗੀ ਸੀ?
ਰਿਕਾਰਡ ਕੀਪਰ ਦੇ ਤੇ ਬੈਕ ਸਾਈਡ ਜਿਹੜਾ ਹੁੰਦਾ ਸੀ ਰਿਕਾਰਡ ਕੀਪਰ ਦਾ, ਹੁਣ ਦਾ ਪਤਾ ਨਹੀਂ ਕੀ।
ਜਾਂ ਇੱਥੇ ਫਾਇਰ ਸਿਸਟਮ ਹੈਗਾ ਸੀ?
ਦੇਖੋ ਜੀ, ਅਸੀਂ ਤੇ ਅੱਗ ਬੁਝਾਉਂਦੇ ਆ, ਸਾਨੂੰ ਕੋਈ ਪਤਾ ਨਹੀਂ ਹੈ ਫਾਇਰ ਸਿਸਟਮ ਹੈ ਕੀ। ਅਸੀਂ ਤੇ।